ਇਹਨੂੰ ਕਹਿ ਦੇ ਕੰਮ ਕਰ ਲਿਆ ਕਰੇ ਕੋਈ, ਪਿਆ ਰਹਿੰਦਾ ਮਰੇ ਕੁੱਤੇ ਵਾਂਗੂ ਮੰਜੇ 'ਤੇ ਸਾਰਾ ਦਿਨ।
ਕਰਦਾ ਗੱਲ, ਨਾਲੇ ਰੋਜ਼ ਤਾਂ ਭਕਾਈ ਕਰੀਦੀ ਆ। ਮੱਝ ਮੂਹਰੇ ਜਿਹੇ ਜੀ ਬੀਨ ਵਜਾਈ, ਜਿਹੇ ਜੀ ਨਾ ਵਜਾਈ। ਮੈਂ ਕਹਿਣਾ ਇਹਨੂੰ, ਉਹ ਵਿਹਲੜਾ, ਉੱਠ ਕੇ ਕੋਈ ਕੰਮ ਕਾਰ ਕਰ ਲਿਆ ਕਰ। ਮੰਜਾ ਤੁੜੀ ਜਾਂਦਾ ਰਹਿਣਾ ਚੌਵੀ ਘੰਟੇ ਪਿਆ ਰਹਿਣਾ ਤੇ ਨਾ ਤੂੰ ਕੰਮ ਕਰਨਾ ਨਾ ਕੁਝ ਹੋਰ। ਓਏ ਉੱਠ ਖੜ, ਖਵਾ ਕੇ ਪੰਦਰਾਂ ਰੋਟੀਆਂ ਮੌਜ ਨਾਲ ਪੈ ਜੂ, ਜਾਂ ਲੱਗ ਜਾ ਕਿਸੇ ਕੰਮ ਕਾਰ ਤੇ, ਦਿਹਾੜੀ ਵਗ ਜਾ ਕਰ।
ਮੇਥੋਂ ਨਹੀਂ ਹੁੰਦਾ ਯਾਰ ਕੋਈ ਕੰਮ ਕਾਰ।
ਕਿਉਂ ਜੱਜ ਲੱਗਿਆ ਹੋਇਆ ਹੁੰਦਾ ਨਹੀਂ, ਹੋਰ ਕੌਣ ਕਰੂ ਕੰਮ? ਐ ਨਹੀਂ ਫਿਰਦੇ ਪੂਰੇ ਖੜੋ ਨੇ ਤਪਾ ਲੈ ਗਿੱਟਿਆਂ ਤੇ ਚਾਰ ਸਿਸਟਮ ਡਾਂਗਾ। ਜਾ ਭੱਜ ਇੱਥੋਂ, ਘਰੋਂ ਨਿਕਲ ਜਾ, ਨਹੀਂ ਹੁੰਦਾ ਕੰਮ। ਵਿਹਲਾ ਭਾਲਦਾ ਪੂੜੇ, ਇੱਧਰ ਨੂੰ ਉੱਠਿਆ ਇੱਧਰ ਪੈ ਗਿਆ, ਇੱਧਰ ਉੱਠਿਆ ਇੱਧਰ ਪੈ ਗਿਆ, ਕੰਮ ਨਹੀਂ ਕਾਰ ਨਹੀਂ ਕੋਈ। ਕੋਈ ਖੇਤ ਬੰਦਾ ਗੇੜਾ ਮਾਰਿਆ ਵੇ, ਕੋਈ ਹੋਰ ਕਰ ਲੇ, ਜਮੇ ਹੀ ਸ਼ਰਮ ਲਾਹੀ ਪਈ ਆ। ਸਾਰੀ ਦਿਹਾੜੀ ਭੈਣਾ ਖਾ ਕੇ ਦਸ ਰੋਟੀਆਂ ਮੌਜ ਨਾਲ ਪਿਆ ਰਹੂ।
ਕੰਮ ਕੰਮ ਕੰਮ, ਮੇਰੇ ਕਮਾਈ ਦੇਣੀ ਵਿਆਜ ਤੇ, ਤੁਹਾਡੇ ਕੰਮ ਕਾਰ ਨਹੀਂ ਮੁੱਕਦੇ। ਉਹ ਉੱਥੇ ਜਾ ਕੇ ਪੈਂਦੇ ਆ ਥੜੇ ਤੇ।
ਯਾਰ ਬੰਦਾ ਕੋਈ ਵੀ ਨਹੀਂ ਨਾ ਅੱਜ। ਅੱਗੇ ਤਾਂ ਇੱਥੇ ਪਾਰਕ ਕੋਲੇ ਬਥੇਰੇ ਬੈਠੇ ਹੁੰਦੇ ਆ। ਉਹ ਕਿਹੜਾ ਹੋ ਯਾਰ, ਪੀਤੂ ਲੱਗਦਾ ਯਾਰ। ਚੱਲ ਇਹਨੂੰ ਪੁੱਛਦੇ ਆ ਜੇ ਜਾਊਗਾ ਤਾਂ। ਉਹ ਕਿਵੇਂ ਪੀਤੂ,
ਠੀਕ ਹੈ ਬਾਈ।
ਕੀ ਕਰਦਾ?
ਉਹ ਨਹੀਂ ਪਿਆ ਸੀ।
ਉਹ ਖੇਤ ਕੰਮ ਹੀ ਕਰਾਇਆ ਯਾਰ ਘੰਟਾ ਕੁ।
ਕੀ ਕਰਨਾ ਹੈ?
ਉਹ ਖਾਲ ਜਾ ਘੜਨਾ ਯਾਰ, ਇੱਕ ਬੰਦਾ ਕੋਈ ਮਿਲਿਆ ਨਹੀਂ।
ਕਢਾ ਦਿੰਨੇ।
ਚੱਲ ਵੜ ਯਾਰ ਬਾਈ ਬਣ ਕੇ।
ਉੱਪਰ ਇੰਜਨ ਵਾਂਗੂ ਸਰੀਰ ਥੋੜਾ ਜਿਹਾ ਔਖਾ ਸਟਾਰਟ ਹੁੰਦਾ।
ਸਰੀਰ ਤਾਂ ਬਣਾ ਦੂੰਗਾ ਤੇਰਾ, ਜਾ।
ਮਿਹਨਤ ਕਰ ਲੇਗਾ ਸਰੀਰ ਤੇ ਫਿਰ ਚੱਲ ਵੜਦਾ ਭਰਾਵਾ।
ਉਹ ਮੈਂ ਕਿਹਾ ਗੱਲ ਹੀ ਨਹੀਂ ਕੋਈ, ਤੂੰ ਆ।
ਜਾ ਤੂੰ ਘਰੇ ਆ ਕਿ ਲੈ ਕੇ ਆਵੇਂਗਾ?
ਬਸ ਤੈਨੂੰ ਕੰਮ ਤੇ ਲਾ ਕੇ ਚਾਹ ਦੇਉ ਮੈਂ, ਬੈਠ ਤੂੰ। ਬਹਿ ਜਾ ਬਹਿ ਜਾ, ਚੱਲੀਏ।
ਚੱਲ ਬਈ।
ਲੈ ਵੀ ਪੀਤੂ, ਖਾਲ ਦੀ ਗੱਲ ਬਣਾ ਦੀ ਕਰਾਂ ਬਾਈ ਬਣ ਕੇ, ਬੰਦਾ ਯਾਰ ਕੋਈ ਨਹੀਂ ਮਿਲਿਆ ਯਾਰ। ਖਾਲ ਘੜਨਾ ਯਾਰ,
ਇਹ ਐਂ ਜੇ ਲੱਗਦਾ ਵੀ ਜਿਵੇਂ ਕਜੇ ਚ ਬੀਜੀ ਗਈ ਹੁੰਦੀ ਆ ਹਨਾ।
ਬੰਦਾ ਮਿਲਿਆ ਨਹੀਂ ਕੋਈ, ਠੀਕ ਹੋ ਗਏ।
ਬੰਦੇ ਬੰਦੇ ਕਾਹਨੂੰ ਮਿਲਦੇ ਆ ਬਾਈ,
ਕੰਮ ਵਾਲਾ ਬੰਦਾ ਮਿਲਦਾ ਨਹੀਂ ਕੋਈ ਯਾਰ।
ਕੰਮ ਵਾਲੇ ਤਾਂ ਬੜੇ ਔਖੇ ਮਿਲਦੇ ਆ।
ਧੰਨਵਾਦ ਬਾਈ ਤੇਰਾ ਯਾਰ, ਜਿਹੜਾ ਤੂੰ ਅੱਜ ਮੇਰੇ ਕੰਮ ਆ ਗਿਆ।
ਉਹ ਕੋਈ ਨੀ ਬਾਈ, ਕੋਈ ਨੀ। ਤੂੰ ਮੈਨੂੰ ਖਾਲ ਦਿਖਾ ਕੇ ਨਾ, ਖਾਲ ਤਾਂ ਘੜਿਆ ਜਾਣ,
ਆ ਜਾ ਬਾਈ ਪੀਤੂ ਕਰ,
ਦਿਖਾ ਕੇ ਨਾ ਕਿਹੜਾ ਖਾਲ ਆ।
ਆ ਜਾ ਆ ਜਾ।
ਆ ਖਾਲ ਦੀਆਂ ਪਵਾ ਦਾਂਗੇ ਬਾਚੀਆਂ ਆਪਾਂ।
ਖਾਲ ਤਾਂ ਭੱਜਿਆ ਫਿਰੂ ਆਪਣੇ ਮੂਹਰੇ।
ਆ ਜਾ ਚੱਲ।
ਆਪਣੇ ਹੀ ਆ ਗਿਆ ਵਾਹਣ ਇੱਧਰ ਨੂੰ।
ਹਾਂ ਹਾਂ, ਸਾਰਾ ਆਪਣਾ ਹੀ ਹੈਗਾ।
ਅੱਛਾ,
ਲੈ ਵੀ ਪੀਤੂ ਸਿਆਂ, ਆਹ ਖਾਲ ਆਪਣਾ।
ਆਹ ਬਈ ਸਾਰੇ ਹੀ ਆ ਵੀ ਇੱਧਰ ਨੂੰ ਵੀ।
ਹਾਂ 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 ਹਾਂ।
ਬੱਲੇ ਬੱਲੇ ਬੱਲੇ, ਭਾਵੇਂ ਨਾ ਖਾਲ ਦੀ ਲੰਬਾਈ ਹੋਈ ਵਾਲੀ ਆ ਬਈ।
ਓਏ ਕੋਈ ਬਾਹਲੀ ਨਹੀਂ ਹੋਈ ਲੱਗਦੀ ਐ ਤੈਨੂੰ।
ਉਹ ਨਾ ਬਈ, ਇਹ ਤਾਂ ਨੈਣਾ ਦੇਵੀ ਜਿੰਨੀ ਐ ਆ, ਬਹੁਤ ਲੰਬਾਈ ਐ।
ਓਏ ਨਹੀਂ ਵੀ ਤੂੰ ਹੀ ਲੱਗਦੀ ਐ ਤੈਨੂੰ, ਤੂੰ ਲੱਗ ਕੇਰਾ ਕੰਮ ਤੇ ਆ ਚੱਕ ਕਹੀ।
ਕੰਮ ਤੇ ਤਾਂ ਬਈ ਬਾਅਦ ਚ ਹੀ ਲੱਗਾਂਗੇ, ਪਹਿਲਾਂ ਤੂੰ ਮਾਲ ਲੈ ਕੇ ਆ।
ਹੂੰ।
ਮਾੜਾ ਮੋਟਾ ਕੰਮ ਨਹੀਂ, ਇਹਨੂੰ ਤਾਂ ਕਾੜੇ ਹੱਥੀਂ ਹੱਥ ਪਾਉਣਾ ਪਊ।
ਅੱਛਾ ਚੱਲ ਠੀਕ ਆ, ਤੂੰ ਬੈਠ, ਮੈਂ ਲਿਆਉਣਾ ਮਾਲ।
ਲਾਹੌਰ ਆ।
ਚੰਗਾ।
ਆ ਜੀ ਛੇਤੀ, ਨਹੀਂ ਤਾਂ ਇੱਥੇ ਹੀ ਬਚ ਗਏ ਪਈ ਜਾਵਾਂਗੇ, ਆਪਾਂ ਨੂੰ ਰਾਹ ਨਹੀਂ ਦੇਣਾ ਖਾਲ ਨੇ। ਐ ਨਾ ਖੱਬਲ ਖੌਲੇ ਜਿਹੇ ਨੇ ਆਏ ਨਹੀਂ ਲੋਟ ਆਉਣਾ ਜਿੰਨਾ ਟਾਈਮ ਮਾਲ ਨਹੀਂ ਖਾਧਾ ਜਾਣਾ। ਮਾਲ ਤਾਂ ਕਿਉਂ ਬਈ ਲਿਆਂਦਾ ਓਏ?
ਉਹ ਲੈ ਵੀ ਪੀਤੂ, ਆ ਥੋੜਾ ਜਿਹਾ ਪਿਆ ਸੀ ਚਾਚੇ ਦਾ ਰੱਖਿਆ ਹੋਇਆ, ਆ ਲੈ ਪਾਣੀ ਲੈ ਲੈ।
ਕੋਈ ਨੀ ਹੈਗਾ ਤਾਂ ਥੋੜਾ ਹੀ ਹੈਗਾ, ਇੰਨਾ ਕੁ ਤਾਂ ਮੈਂ ਸਿੰਪਲ ਦੇਖਦੇ ਹੀ ਖਾ ਜਾਂਦਾ ਹੁੰਨਾ।
ਚੱਲ ਕੋਈ ਨੀ ਕੋਈ ਨੀ, ਤੂੰ ਡੰਗਾ ਸਾਰ ਜਾ ਤੇਰਾ।
ਡੰਗਾ ਤਾਂ ਕੋਈ ਨੀ ਚੱਲਾਂ ਇਹਦਾ ਆਪਣਾ ਲਾ ਦਾਂਗੇ।
ਹੁਣ ਮੈਨੂੰ ਕਿਹੜਾ ਪਤਾ ਸੀ ਨੀ, ਮੈਂ ਪਹਿਲਾਂ ਲਿਆ ਕੇ ਰੱਖਦਾ।
ਚੱਲ ਕੋਈ ਨੀ, ਮੈਂ ਤਾਂ ਫਿਰ ਨਾ ਨਾ ਕਾਰਡ ਨੂੰ ਤਾਂ ਕੀ ਆ, ਚੱਲਾਂ ਹੀ ਖਾ ਲੈਨੇ, ਕਿਹੜਾ ਬਾਹਲਾ ਗਾ, ਆ ਥੋੜਾ ਹੀ ਹੈਗਾ।
ਕਾਟ ਦੇਵਾਂ
ਤੁਹਾਡੇ ਵਾਸਤੇ ਬਾਹਲਾ ਗਾ, ਮੇਰੇ ਵਾਸਤੇ ਤਾਂ ਥੋੜਾ, ਮੈਂ ਤਾਂ ਖਾਂਦਾ ਪੀਂਦਾ ਰਹਿਣਾ ਨਾ।
ਇਹ ਖਾਲ ਦੀ ਬਣਾ ਦੀ ਗੱਲ ਕਰਾ ਚੰਗਾ, ਮਾਲ ਵੀ ਪੂਰਾ ਸਿਰੇ ਦਾ ਰਸਤਾ ਨਹੀਂ ਆ।
ਖਾਲ ਤਾਂ ਭੱਜਿਆ ਫਿਰੂਗਾ, ਖਾਲ ਦੀ ਨਾ ਪਰਵਾਹ ਕਰ ਤੂੰ। ਮਾਲ ਘੈਂਟ ਆ ਓਏ।
ਕਿਉਂ ਠੀਕ ਹੈ?
ਹੂੰ, ਜਮਾ ਸਿਰਾ। ਐਂ ਕਰ ਬਾਈ, ਭੱਜ ਕੇ ਜਾ ਕੇ ਨਾ ਤੂੰ ਚਾਹ ਬਣਾ ਕੇ ਲੈ ਕੇ ਆ ਕੈੜੀ ਜੀ।
ਹੂੰ।
ਇਹ ਮਾਲ ਨੇ ਪਾਣੀ ਨਾਲ ਨਹੀਂ ਖੁਰਨਾ, ਆ ਚਾਹ ਦੇ ਨਾਲ ਮਾਰੂ ਧੱਕਾ, ਫੇਰ ਦੇਖੀ ਤੂੰ ਖਾਲ ਦਾ ਕੀ ਬਣਾਉਣਾ ਮੈਂ।
ਅੱਛਾ ਚੱਲ ਠੀਕ ਆ, ਤੂੰ ਲੱਗ ਕੰਮ ਤੇ, ਚਾਹ ਲਿਆਉਣਾ ਮੈਂ।
ਇਹ ਖੱਬਲ ਛੇ ਮਹੀਨੇ ਨਹੀਂ ਹੋਣਾ ਮੇਰਾ ਹੱਥ ਫੇਰਿਆ ਵਿਆ ਖਾਲ ਤੇ।
ਮਿੱਠਾ ਮੁੱਠਾ ਤੇਜ਼ ਰੱਖਾਂ।
ਮਿੱਠਾ ਤੇਜ਼, ਜਿਵੇਂ ਉਹ ਕਹਿੰਦੇ ਨਹੀਂ ਹੁੰਦੇ, ਪੱਤੀ ਠੋਕ ਕੇ ਮਿੱਠਾ ਰੋਕ ਕੇ।
ਹੂੰ। ਅੱਛਾ
ਹੂੰ, ਜਾ ਕੇ ਨਾ ਲਿਆ ਭੱਜ ਕੇ ਜਾ ਕੇ ਆ ਜੀ ਹਿੰਮਤ ਨਾਲ।
ਆ ਗਿਆ ਬਸ, ਲੱਗ ਜਾ ਕੰਮ ਤੇ ਤੂੰ, ਮੈਂ ਆ ਗਿਆ।
ਉਹ ਕੋਈ ਨੀ, ਮੈਂ ਤੂੰ ਟੈਨਸ਼ਨ ਕਿਉਂ ਲੈਨਾ, ਖਾਲ ਤਾਂ ਗਿਆ ਮੰਨਾ, ਹੁਣ ਘੜ ਦੂੰਗਾ। ਐਵੇਂ ਦਿਮਾਗ ਤੇ ਬੋਝ ਪਾਇਆ, ਦਸ ਮਿੰਟ ਦਾ ਕੰਮ ਆਗਾ, ਖਾਲ ਹੀ ਆ ਭਾਵੇਂ ਪਹਾੜ ਥੋੜੀ ਆ, ਹੁਣ ਘੜ ਦਾਂਗੇ। ਇੱਥੇ ਕੁਛ ਨਹੀਂ ਹੋਣਾ ਜਦੋਂ ਕਿਨਾਂ ਚੰਬੜ ਗਏ। ਕਹੀ ਵੀ ਤੇਰੀ ਮੁੜੀ ਜੇ ਪਈ ਆ ਖੰਡੂ ਜੀ, ਚੱਲ ਕੋਈ ਨੀ, ਹੁਣ ਤਾਂ ਪੋਸਟ ਕਰੂਗਾ ਮਾਲ ਕੰਮ ਮੈਂ ਨਾ ਸਰਾਲ।
ਉਹ ਪੀਤੂ, ਉਹ ਤੂੰ ਕੋਈ ਕਰੇ ਨੀ ਯਾਰ, ਬੈਠੀ ਆ।
ਹੂੰ, ਚਾਹ ਪੀ ਕੇ ਲੱਗਦੇ ਬਈ, ਹੁਣ ਪਹਿਲਾਂ ਕਿੱਥੇ ਲੱਗਾਂਗੇ, ਮਾਲ ਜੇ ਖਰੂ ਫੇਰ ਹੀ ਆ। ਲੇਕਿਨ ਇਹ ਚਾਹ ਤੂੰ
ਉਹ ਚਾਹ ਤਾਂ ਮੈਂ ਲਿਆ ਆ।
ਕੋਈ ਨੀ, ਫਿਰ ਪੀ ਕੇ ਲੱਗਦੇ ਆ ਆਪਾਂ ਜਾ।
ਪੀ ਕੇ ਇੱਕ ਇੱਕ ਕੱਪ ਸਿੱਟ ਕੇ ਅੰਦਰ ਖਾ ਦੀ ਨਾ ਪਰਵਾਹ ਕਰ, ਕੋਈ ਨਹੀਂ।
ਹਾਂ,
ਸਾਢੇ ਦਸ ਹੀ ਹੋਇਆ ਇਹ ਤਾਂ, ਓਏ ਸਾਰਾ ਦਿਨ ਪਿਆ ਆਪਣੇ ਕੋਲੇ।
ਉਹ ਮੈਨੂੰ ਤਾਂ ਪਤੰਦਰਾ ਐਂ ਵੀ ਤੂੰ ਅੱਧਾ ਘਟਤਾ ਹੋਊਗਾ ਯਾਰ।
ਉਹ ਘੜ ਦਾਂਗੇ ਘੜ ਦਾਂਗੇ, ਚਾਹ ਪੀ ਕੇ ਹੁਣ ਲੱਗ ਜਾਂਦੇ ਆਪਾਂ।
ਲੈ ਵੀ ਪੀਤੂ, ਹੁਣ ਤੂੰ ਮਾਲ ਵੀ ਖਾ ਲਿਆ ਤੇ ਚਾਹ ਵੀ ਕਰੜੀ ਜੀ, ਹੁਣ ਤਾਂ ਸਰੀਰ ਠੀਕ ਆ।
ਕਹਿੰਦਾ ਜਮਾ ਕੰਡੇ ਤੇ ਆ ਹੁਣ ਤਾਂ ਭਰਾਵਾ।
ਤੇ ਹੁਣ ਵੀਰ ਬਣ ਕੇ ਘਟ ਦੇ ਖਾ ਯਾਰ,
ਕੋਈ ਨੀ, ਮੈਂ ਕਿਹਾ ਪਰਵਾਹ ਨਾ ਕਰ ਤੂੰ, ਮੈਂ ਲੱਗਦਾ ਘੜਨਾ ਇੱਥੋਂ ਹੀ ਲੱਗ ਜਾ ਬਸ,
ਜਿੱਧਰੋਂ ਮਰਜ਼ੀ ਲੱਗ ਜਾ, ਤੇਰੀ ਮਰਜ਼ੀ ਆ।
ਮੈਂ ਲੱਗਦਾ ਘੜਨ, ਤੂੰ ਜਾ ਕੇ ਆਪਦਾ ਪੱਠੇ ਪੁੱਠੇ ਪਾਇਆ, ਆਉਂਦਾ ਹੋਇਆ ਚਾਹ ਤੇ ਰੋਟੀ ਲੈ ਆਈ ਹੋਰ ਭਰਾ ਬਣ ਕੇ। ਚੰਗਾ ਹਾਂ ਕਰਾਈ ਲਿਆਈ ਚੰਗਾ।
ਰੋਟੀ ਮੈਂ ਲਿਆਉਣਾ
ਓਏ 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 ਆ ਮਾਰਦਾ ਓਏ, ਵੱਢੀ ਗਈ ਲੱਤ ਓਏ, ਮੇਰੀ ਤਾਂ ਲੱਤ ਵੱਢੀ ਓਏ। ਓਏ ਦੇਤੀ ਕਰ ਓਏ, ਓਏ ਹੱਡ ਲੱਗ ਗਈ ਓਏ ਤਾਂ ਓਏ ਓਏ ਇਹਦੇ ਵਿੱਚ ਖਾਸਮਾ ਪਾਣੀ ਪੂਣੀ ਦਾ ਛੱਡ ਲੈ, ਇੱਟ ਵਰਗਾ ਕੈੜਾ ਕਰੀ ਬੈਠਾਂਗਾ ਇਹਨੂੰ।
ਖਾ ਲੈਂਦਾ ਤਾਂ ਕਹਿੰਦੇ ਥੋੜਾ ਗਾ ਯਾਰ, ਤੇਰਾ ਵੀ ਸਰਾ ਹੀ ਪਿਆ ਯਾਰ।
ਓਏ ਭੱਜ ਕੇ ਦੇਤੀ ਬੰਨ ਦੇ ਭਰਾ ਬਣ ਕੇ ਯਾਰ।
ਉਹ ਬੰਨੂ ਗਈ ਹੁਣ।
ਓਏ ਲੱਤ ਜਮੀ ਵੱਢੀ ਗਈ, ਹੱਡੀ ਤੱਕ ਜਾ ਲੱਗੀ ਗਈ। ਆਏ ਓਏ ਰੱਬਾ ਮੇਰੇ, ਆਏ ਓਏ ਚੀਸਾਂ ਹੀ ਵਾਲੀਆਂ ਪਈ ਜਾਂਦੀਆਂ ਨੇ ਕੀ। ਆਏ ਓਏ ਓਏ ਡਾਕਟਰ ਨੂੰ ਰਹਿਣ ਦੇ ਤੂੰ, ਡਾਕਟਰ ਦੇ ਗੋਲੀ ਮਾਰ।
ਉਹ ਚੱਲ ਮੈਂ ਤੈਨੂੰ ਡਾਕਟਰ ਦੇ ਲੈ ਕੇ ਚੱਲਦਾ।
ਤੂੰ ਮੈਨੂੰ ਆਏ ਦੱਸ, ਇੱਥੇ ਘਰ ਦੀ ਦਾਰੂ ਦੂਰੂ ਪਈ ਹੈ ਮਾੜੀ ਮੋਟੀ ਕੋਠੇ 'ਚ ਕਿ ਨਹੀਂ?
ਵਧੀਆ ਕੁ ਪਿਆਗਾ
ਭੱਜ ਕੇ ਜਾ ਫਿਰ ਚੱਕ ਕੇ ਲੈ ਕੇ ਦੱਸਦਾ ਜੇ ਮੈਨੂੰ, ਛੇਤੀ ਕਰ।
ਨਾ, ਮੇਰੇ ਤਾਂ ਚੱਪਲ ਵੀ ਟੁੱਟ ਗਈ ਯਾਰ।
ਓਏ ਕਾਸਮਾ ਉਦੋਂ ਨੂੰ ਮੈਲਾ ਨਿਕਲੀ ਹੈਗਾ, ਇਨਫੈਕਸ਼ਨ ਵੱਧ ਜਾਂਦੀ ਹੁੰਦੀ ਹੈਗੀ। ਯਾਰ ਕੋਈ ਨੀ, ਕਮਲਾ ਬੰਦਾ ਵੀ ਨਾ ਪੱਲੇ ਪਵੇ ਭੈਣਾ, ਤੜਕੇ ਦਾ ਮੈਂ ਕਹੀ ਜਾਂਦਾ ਕੋਈ ਪ੍ਰਬੰਧ ਵਧੀਆ ਕਰ ਲੈ। ਲੈ ਜ਼ਖਮ ਦੇ ਉੱਤੇ ਪਾ ਥੋੜੀ ਜਿਹੀ, ਦੋ ਢੱਕਣ ਖੋਲ ਕੇ, ਬਾੜੀ ਨੇ ਡੋਲਣਾ ਨਹੀਂ ਸਾਰੀ।
ਵਧੀਆ ਕੀ ਆ,
ਉਹ ਦੋ ਢੱਕਣ ਹੀ ਪਾਉਣੇ ਨੇ ਬਸ, ਉੱਤੇ ਪਾ ਦੇ, ਉੱਤੇ ਦੇ ਉੱਤੇ। ਆਏ ਓਏ ਆਏ ਓਏ ਨਹੀਂ ਆ ਓਏ ਆਏ ਓਏ, ਆ ਬੰਨੀ ਭਰਾ ਬਣ ਕੇ ਬੰਨੀ, ਆ ਪੱਟੀ ਬੰਨ ਦੇ, ਪੱਟੀ ਬੰਨ ਦੇ, ਬਾਲੀ ਕੱਸ ਕੇ ਨਾ ਬੰਨ, ਹੌਲੀ ਬੰਨ, ਹੌਲੀ ਬੰਨ ਦੇ।
ਆ ਫੜ, ਮੈਂ ਬੰਨਦਾ, ਤੂੰ ਬੰਨਦਾ ਚੰਗਾ ਠੀਕ ਹੈ।
ਇੱਧਰ ਦੀ ਪਾ ਦੇ ਬਲੇਟਾ ਯਾਰ, ਤੂੰ ਤਾਂ ਤੇ ਭੈਣ ਨਾਲ ਲਹੂ ਨਿਕਲੀ ਜਾਂਦਾ ਇੰਨਾ ਮੈਲਾ।
ਓਏ ਪਾਤਾ ਯਾਰ, ਹੋਰ ਹੀ ਸਿਆਪਾ ਖੜਾ ਕਰਤਾ ਤੂੰ ਤਾਂ ਯਾਰ।
ਉਹ ਕੀ ਪਾਇਆ ਇਹਦੇ ਵਿੱਚ, ਕੌੜੀ ਵਾਲੀ ਹੈਗੀ। ਉਹ ਕੋਈ ਗੰਡਾ ਗੁੰਡਾ ਪੱਟ ਲਿਆ ਜਾਂ ਨੂਣ ਪਿਆ ਹੋਊ ਕੋਠੇ ਦੇ ਵਿੱਚ, ਨੂਣ ਲਿਆ ਦੇ।
ਉਹ ਲੂਣ ਹੈਗਾ, ਲੂਣ ਲਿਆਉਣਾ ਮੈਂ।
ਉਹ ਜਾ ਭੱਜ ਕੇ, ਮੇਰੀ ਤਾਂ ਜਾਨ ਨਿਕਲੀ ਜਾਂਦੀ ਹੈਗੀ, ਨੂਣ ਲਿਆ ਭੱਜ ਕੇ ਜਾ ਕੇ, ਜਾਂ ਗੰਢਾ ਲਿਆ। ਇੰਨੀ ਤੇਜ਼ ਦਾਰੂ ਓਏ। ਗੰਡਾ ਲਿਆ, ਗੰਡਾ ਲੈ ਕੇ ਨਹੀਂ ਆਇਆ।
ਉਹ ਲੈ ਆ ਲੂਣ। ਕੀ ਹੋ ਗਿਆ ਹੁਣ ਮੇਰੇ ਸਾਲੇ ਨੂੰ? ਓਏ ਓ ਪੀਤੂ, ਪੀਤੂ ਓਏ, ਓ ਪੀਤੂ, ਇਹਦਾ ਨਹੀਂ ਨੇੜੇ ਤੇਰੇ। ਓ ਜੈਲੇ ਓਏ, ਆਈਓ ਭੱਜ ਕੇ, ਓ ਭੱਜ ਕੇ ਜੈਲੇ। ਓ ਪੀਤੂ ਓਏ, ਪੂਰੀ ਜੱਬ ਖੜਾ ਕਰਾ ਕਰ ਲਿਆ ਇਹਨੂੰ ਮੈਂ ਕਿੱਥੋਂ ਲਿਆਇਆ ਯਾਰ। ਓਏ ਆ ਜਾ ਬਾਈ ਬਣ ਕੇ ਭੱਜ ਕੇ ਯਾਰ। ਓਏ ਆ ਜਾ, ਓ ਦੇ ਲਿਆ ਭੱਜ ਕੇ ਯਾਰ।
ਉਹ ਕੀ ਹੋ ਗਿਆ ਬਾਈ?
ਓਏ ਆ ਯਾਰ ਪੀਤੂ ਨੂੰ ਲੈ ਕੇ ਆਈ ਕੰਮ ਨੂੰ ਭਾਣਾ ਆ ਕਹੀ ਵੱਜੀ, ਹੁਣ ਦਾਰੂ ਵੱਧ ਪੀ ਗਿਆ। ਚੱਕੀ ਬਾਈ ਬਣ ਕੇ ਉਹਨੂੰ ਡਾਕਟਰ,
ਓਏ ਇਹਨੂੰ ਕਿ ਲੈ ਇਹਨਾਂ ਦੇ ਘਰ ਦੇ ਕਲੇਸੀ ਬਹੁਤ ਆ ਯਾਰ।
ਉਹ ਡਾਕਟਰ ਦੇ ਲੈ ਕੇ ਚੱਲੀਏ ਫੇਰ ਦੇਖਾਂਗੇ ਇਹਨੂੰ ਚੱਕ ਕੇ ਨਾ ਯਾਰ।
ਆ ਜਾ।
ਇੱਥੋਂ ਭੈਣ ਦਾ ਹੋਰ ਹੀ ਪੰਗਾ ਖੜਾ ਕਰ ਲਿਆ ਪਤਾ ਘੜਤਾ ਨੇ ਤਾਂ ਮੇਰਾ ਖਾਲ
ਉਹ ਤੈਨੂੰ ਲੱਗਦਾ ਬਾਈ ਯਾਰ ਇਹ ਕੰਮ ਵਾਲਾ ਯਾਰ?
ਭੈਣਾ ਨੂੰ ਮਰੀ ਜਾ ਲੱਗਦਾ ਭਾਰੀ ਬਹੁਤ ਆ ਤਾਂ ਹੈ ਤੈਨੂੰ ਇੱਥੇ ਕਰਾਂ ਯਾਰ।
ਹੋਰ ਬਾਲਾ ਭਾਰੀ ਹੈ ਬਾਈ, ਇੱਥੇ ਹੀ ਰੱਖ ਇਹਨੂੰ ਬਾਈ।
ਉਹ ਸਿਆਪਾ ਖੜਾ ਕਰ ਲਿਆ ਯਾਰ, ਫੜ ਕੇ ਰੱਖ ਦੇ ਚੜਾਓ ਖਾਲ ਤੋਂ।
ਇਹ ਤਾਂ ਕੋਈ ਚੱਜ ਦਾ ਦਿਹਾੜੀਆ ਲੈ ਆਉਂਦਾ ਬਾਈ ਯਾਰ।
ਉਹ ਬੰਦਾ ਮਿਲਿਆ ਨਹੀਂ ਕੋਈ ਅੱਜ। ਲੈ ਕੇ ਸੱਟ ਤੈਨੂੰ ਮਾਰ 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 ਆ ਦੇ ਦੇ।
ਹੋਰ ਯਾਰ,
ਹੋਰ ਹੀ ਪੰਗਾ ਖੜਾ ਕਰ ਲਿਆ ਯਾਰ ਮੈਂ ਤਾਂ।
ਹੋਰ ਬਾਈ ਯਾਰ।
ਹੋਰ ਉਹ ਆਈ ਬਾਈ ਭੱਜ ਕੇ ਆਈ ਕਰ ਆਈ ਆਈ ਭੱਜ ਕੇ। ਫੜੀ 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 ਬਾਈ ਬਣ ਕੇ ਯਾਰ
ਉਹ ਕੀ ਗੱਲ ਹੋ ਗਈ?
ਫੜੀ ਬਾਈ, ਫੜੀ ਇਹਨੂੰ।
ਦੱਸ ਦਿਆਂ ਤੈਨੂੰ ਕੀ ਗੱਲ ਹੋ ਗਈ। ਫੜ ਕੇ ਰੱਖ, ਮਾਰ ਕੇ ਫੜ ਲਾ।
ਫੜ ਓਏ,
ਚੱਕ ਲੈ ਚੱਕ ਲੈ ਚੱਕ ਲੈ ਚੱਕ ਲੈ। ਪਾ ਦੇ ਪਾ ਦੇ ਮੰਜੇ ਤੇ ਪਾ ਦੇ ਬਾਈ। ਨਹੀਂ ਠੀਕ ਬਾਈ ਬਣ ਕੇ ਯਾਰ।
ਗੱਲ ਕੀ ਹੋ ਗਈ ਬਾਈ?
ਉਹ ਗੱਲ ਕੀ ਹੋਣੀ ਹੈ ਯਾਰ, ਇਹ ਤਾਂ ਥੜੇ ਤੇ ਬੈਠਾ ਜੀ ਵਿਹਲਾ। ਮੈਂ ਇਹਨੂੰ ਪੁੱਛ ਲਿਆ ਮੈਂ ਕੀ ਕਰਦਾ, ਕਹਿੰਦਾ ਮੈਂ ਤਾਂ ਵਿਹਲਾ ਹੀ ਆ ਯਾਰ। ਮੈਂ ਕਿਹਾ ਮੇਰੇ ਨਾਲ ਕੰਮ ਤੇ ਚੱਲ ਵੜ। ਇਹ ਜਿਵੇਂ ਮੈਂ ਕੰਮ ਤੇ ਲੱਗ ਗਿਆ ਤਾਂ ਕੰਮ ਦਾ ਯਾਰ ਉੱਥੇ ਡੱਕਾ ਨਹੀਂ ਤੋੜਿਆ। ਪਹਿਲਾਂ ਤਾਂ ਤੜਕੋ ਪਾਈ ਆ ਭੁੱਕੀ ਖਾ ਗਿਆ। ਜਦੋਂ ਇਹਦਾ ਸਰੀਰ ਜਿਹਾ ਬਣਿਆ ਉਦੋਂ ਨੂੰ ਲੱਤ ਦੇ ਇਹਨੇ ਕਹੀ ਮੇਰੇ ਵਾਲੀ।
ਤੂੰ ਕਹਿੰਦਾ ਬਾਈ ਲੱਤ ਦੇ ਤਾਂ ਲੱਤ ਯਾਰ ਜਮਾ ਤੁਸੀਂ ਵੱਢ ਲਿਆ ਯਾਰ ਇਹਦੀ ਯਾਰ, ਕਮਾਲ ਕਰਦੇ ਹੋ ਯਾਰ ਬਾਈ।
ਉਹ ਨਹੀਂ ਉਹ ਨਹੀਂ ਬਾਈ ਮਾੜੀ ਜੀ ਵੱਜੀ ਆ ਯਾਰ।
ਉਹ ਮਾੜੀ ਜੀ ਕਿਉਂ ਵੱਜਿਆ ਯਾਰ, ਸਾਰਾ ਕੰਮਕਾਰ ਵਾਲਾ ਤਾਂ ਬੰਦਾ ਇਹ ਆ। ਤੂੰ ਕਹਿੰਦਾ ਡੱਕਾ ਨਹੀਂ ਤੋੜਦਾ, ਸਾਰਾ ਵੀਹ ਕਿੱਲਿਆਂ ਦੇ ਆਲੂ ਲਾਏ ਵੇ ਨੇ, ਸਾਰਾ ਸਪਰੇਅ ਰੇ ਇਹਨੇ ਦੇਖਣਾ, ਪਾਣੀ ਇਹਨੇ ਲਾਉਣਾ ਗਾ ਜਾ ਕੇ, ਸਾਰੀ ਕਣਕ ਇਹ ਸਾਂਭਦਾ ਗਾ ਯਾਰ, ਕਮਾਲ ਕਰਦੇ ਹੋ ਤੁਸੀਂ, ਕਹਿੰਦਾ ਡੱਕੇ ਨਹੀਂ ਤੋੜਦਾ ਹਜੇ।
ਉਹ ਮਾੜੀ ਜੀ ਯਾਰ ਵੱਜੀ ਆ ਇਹਦਾ।
ਉਹ ਮੇਰਾ ਤਾਂ ਸਾਰਾ ਘਰ ਬਾਰ ਇਹੀ ਸਿਰ ਤੇ ਚੱਕੀ ਫਿਰਦਾ, ਸਾਰੇ ਕੰਮਕਾਰ ਨੂੰ ਇਹੀ ਆ। ਮੈਂ ਤਾਂ ਹੁਣ ਮੈਨੂੰ ਫਿਕਰ ਨਹੀਂ ਇਹਦੇ ਹੁੰਦੇ ਯਾਰ, ਕੋਈ ਬਾਹਰ ਅੰਦਰ ਦੇ ਚੱਲ ਮੈਂ ਤੁਰਿਆ ਫਿਰਦਾ।
ਉਹ ਬਾਈ ਪੱਟੀ ਤਾਂ ਕਰਾ ਲੈਂਦੀ ਯਾਰ, ਨਾਲੇ ਦਵਾਈ ਦਵਾ ਕੇ ਲੈ ਆ ਯਾਰ ਇਹਨੂੰ।
ਕਮਾਲ ਕਰਦੇ ਹੋ ਯਾਰ ਤੁਸੀਂ। ਉਹ ਦਵਾਈ ਦਵਾ ਕੇ ਲਿਆ, ਮੈਨੂੰ ਨਹੀਂ ਪਤਾ। ਗੱਲ ਸੁਣ ਲੈ, ਜੇ ਕੋਈ ਇਹਦੇ ਉਨੀ ਕੀ ਹੁੰਦੀ ਹੈਗੀ, ਕੱਲ੍ਹ ਨੂੰ ਕੋਈ ਇਨਫੈਕਸ਼ਨ ਫੈਲ ਗਈ, ਮੈਂ ਤਾਂ ਥਾਣੇ ਜਾ ਕੇ ਤੁਹਾਡਾ ਨਾਂ ਲੈਣਾ, ਬਸ ਗੱਲ ਸਿੱਧੀ ਆ ਯਾਰ।
ਉਹ ਯਾਰ ਐਡੀ ਤਾਂ ਕੋਈ ਗੱਲ ਨਹੀਂ ਆ, ਕਮਦੂਰ ਤੋਂ ਪੱਟੀ ਕਰਾ ਕੇ ਲਿਆਇਆ ਯਾਰ, ਆਹ ਦੇਖ ਲੈ।
ਗੱਲ ਕਿਉਂ ਨਹੀਂ ਹੈਗੀ? ਉਹ ਗੱਲ ਕਿਉਂ ਨਹੀਂ ਯਾਰ ਬਾਈ, ਇੱਥੇ ਕੋਈ ਗੱਲਬਾਤ ਹੋ ਗਈ ਫਿਰ ਮੈਂ ਕੀ ਕਰੂੰ? ਮੇਰਾ ਤਾਂ ਸਾਰਾ ਕੰਮ ਇਹ ਕਰਦਾ ਯਾਰ।
ਚੱਲ ਫਿਰ ਐਂ ਕਰ ਬਾਈ ਬਣ ਕੇ ਲੈ ਯਾਰ ਪੰਜ ਹਜ਼ਾਰ ਰੁਪਏ ਲੈ ਲੈ।
ਪੰਜ ਪੁੰਜ ਨਾਲ ਨਹੀਂ ਸਰਦਾ ਯਾਰ ਬਾਈ, ਘੱਟੋ ਘੱਟ ਰੁਪਈਆ ਪੈਂਤੀ ਚਾਲੀ ਹਜ਼ਾਰ ਤੋਂ ਘੱਟ ਨਹੀਂ ਖੜਾ ਸੁੱਟਦਾ ਇਹਦਾ, ਮੈਨੂੰ ਪਤਾ ਯਾਰ।
ਪੈਂਤੀ ਚਾਲੀ ਹਜ਼ਾਰ?
ਹਾਂ ਮੈਂ ਤਾਂ ਨਾਲੇ ਨਾਲੇ ਯਾਰ ਮੈਂ ਇਲਾਜ ਇੱਥੇ ਕਰਾਉਣਾ ਨਹੀਂ, ਮੈਂ ਤਾਂ ਹਸਪਤਾਲ 'ਚ ਲੈ ਕੇ ਜਾਣਾ, ਨਹੀਂ ਫਿਰ ਮੈਂ ਤਾਂ ਥਾਣੇ ਚੱਲਿਆ, ਗੱਲ ਸਿੱਧੀ ਆ।
ਉਹ ਬਾਈ ਦੇ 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 ਤਾਂ ਕਲੇਸੀ ਆ, ਨਹੀਂ ਤਾਂ ਫੜ।
ਉਹ ਬਾਈ ਯਾਰ ਐਡੀ ਤਾਂ ਕੋਈ ਗੱਲ ਹੀ ਨਹੀਂ ਯਾਰ।
ਗੱਲ ਕਿਉਂ ਨਹੀਂ ਯਾਰ, ਸਾਰਾ ਕੰਮ ਰੁਕ ਗਿਆ ਮੇਰਾ, ਕੰਮ ਤੇ ਮੈਂ ਦਿਹਾੜੀ ਰੱਖੂ ਕਿੰਨੇ ਚ ਰੱਖੂ, ਤੂੰ ਆਪ ਹੀ ਸਿਆਣਾ ਗਾ, ਤੈਨੂੰ ਪਤਾ ਹੀ ਆ। ਹੁਣ ਇਹ ਕਿੰਨਾ ਹਜੇ ਸਾਲ ਨਹੀਂ ਉੱਠਦਾ ਇਹ, ਜੇ ਉੱਠ ਖੜਿਆ ਤਾਂ ਮੈਨੂੰ ਕਹੇ ਜੀ।
ਚਲ ਆ ਲੈ ਬਾਈ ਪੰਜ ਹਜ਼ਾਰ, ਬਾਕੀ ਮੈਂ ਘਰੋਂ ਲਿਆ ਕੇ ਦੇ ਦਿੰਦਾ।
ਲਿਆ ਕੇ ਦੇ ਦੀ, ਨਹੀਂ ਮੈਂ ਤਾਂ ਥਾਣੇ ਜਾਊ, ਮੈਂ ਤੈਨੂੰ ਸਿੱਧੀ ਗੱਲ ਦੱਸਤੀ। ਤੂੰ ਤਾਂ ਯਾਰ ਆਰੀ ਕਰਕੇ ਰੱਖਦਾ ਬੰਦਾ, ਗੌਰ ਨਹੀਂ ਕਰਦੇ, ਲੈ ਕੇ ਤੁਰ ਗਿਆ ਤੂੰ ਤਾਂ ਨਾਲ।
ਲਿਆਉਣਾ ਬਾਈ ਹੁਣੀ, ਚੱਲ ਚਲੀਏ ਓਏ।
ਪੁੱਛਣਾ ਨਹੀਂ ਗਿਣਨਾ ਨਹੀਂ ਕਿਸੇ ਨੂੰ। ਖੜਾ ਹੋਇਆ, ਗੋਲੀ ਵੱਜੀ ਆ ਤੇਰੇ। ਉਹ ਨਾ ਪਿਆਰ ਇਹਦਾ ਐਡਾ ਕਿਧਰੇ ਨੀ ਤੈਨੂੰ ਉਹ ਹੋਇਆ।
ਕਿਉਂ ਬਈ, ਕਰਤਾ ਨਾ ਖਾਲ।